ਕਈ ਵਾਰੀ ਜ਼ਿੰਦਗੀ ਇੱਦਾਂ ਦੇ ਇਮਤਿਹਾਨ ਲੈਂਦੀ ਹੈ ਕਿ ਸਾਨੂੰ ਆਪਣੇ ਹੱਥੀਂ ਮਿਹਨਤ ਨਾਲ ਬਣਾਏ ਸੁਪਨਿਆਂ ਦੇ ਮਹਿਲ ਨੂੰ ਵੀ ਛੱਡ ਕੇ ਜਾਣਾ ਪੈਂਦਾ ਹੈ। ਜਿੱਦਾਂ ਜਿੱਦਾਂ ਸਾਡੀ ਫਲਾਈਟ ਅੱਗੇ ਵੱਧ ਰਹੀ ਸੀ, ਦਿਲ 'ਚ ਬਹੁਤ ਸਾਰੀ ਉਲਝਣਾਂ ਵੀ ਸੀ ਅਤੇ ਫਿਊਚਰ ਦੀ ਟੈਨਸ਼ਨ ਵੀ ਕਿ ਅੱਗੇ ਲਾਈਫ ਕਿੱਦਾਂ ਦੀ ਹੋਏਗੀ। ਅੱਜ ਉਹ ਸਾਰੇ ਲੋਕ ਜਿੱਤ ਗਏ ਜਿਨ੍ਹਾਂ ਨੇ ਹਮੇਸ਼ਾ ਸਾਨੂੰ ਨੈਗੇਟਿਵ ਦਿਖਾ ਕੇ ਥੱਲੇ ਗਿਰਾਉਣ ਦੀ ਕੋਸ਼ਿਸ਼ ਕੀਤੀ। ਲੇਕਿਨ ਕਹਿੰਦੇ ਨਾ ਕਿ ਜਦੋਂ ਤੁਹਾਡੀ ਜ਼ਿੰਦਗੀ ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਹੋਵੇ ਤੇ ਜ਼ਿੰਦਗੀ ਦੀ ਹਰ ਛੋਟੀ ਵੱਡੀ ਜੰਗ ਆਸਾਨੀ ਨਾਲ ਜਿੱਤੀ ਜਾਂਦੀ ਹੈ। ਬਸ ਇਸੇ ਉਮੀਦ ਨਾਲ ਅਸੀਂ ਅੱਗੇ ਤੁਰੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਤੁਸੀਂ ਫੋਟੋਜ਼ ਦੇ ਵਿੱਚ ਦੇਖ ਹੀ ਰਹੇ ਹੋਵੋਗੇ ਕਿ ਕੁੱਲੜ ਪੀਜ਼ੇ ਵਾਲੇ ਇੰਗਲੈਂਡ ਚਲੇ ਗਏ ਨੇ, ਜਿਸ ਨੂੰ ਲੈ ਕੇ ਦੋਸਤੋ ਉਹਨਾਂ ਨੇ ਇੱਕ ਪੋਸਟ ਪਾਈ ਹੈ, ਇੱਕ ਵੀਡੀਓ, ਜਿਸ ਦੇ ਵਿੱਚ ਦੋਸਤੋ ਉਹਨਾਂ ਨੇ ਸਿੱਧਾ ਸਿੱਧਾ ਦੱਸਿਆ ਕਿ ਅਸੀਂ ਹੁਣ ਇੰਡੀਆ ਮੂਵ ਕਰਕੇ ਇੰਗਲੈਂਡ ਦੇ ਵਿੱਚ ਵਸਣ ਦੇ ਲਈ ਚਲੇ ਗਏ ਹਾਂ। ਅਤੇ ਦੋਸਤੋ, ਇਸ ਤੋਂ ਤਾਂ ਇਹੀ ਲੱਗਦਾ ਹੈ ਕਿ ਪਿੱਛੇ ਫਿਰ Kullad Pizza ਵੀ ਬੰਦ ਹੋ ਗਿਆ ਹੋਵੇਗਾ। ਮਿਊਜ਼ਿਕ ਤਾਂ ਕਾਫੀ ਸੈਡ ਲਾਇਆ ਏ Sehaj arora ਨੇ ਆਪਣੀ ਵੀਡੀਓ ਤੇ। ਹੁਣ ਦੇਖਣਾ ਇਹ ਹੈ ਕਿ ਇਹ ਵਾਪਸ ਕਦੋਂ ਆਉਂਦੇ ਨੇ, ਕਿਉਂਕਿ ਇਹਨਾਂ ਦੀ ਵਾਪਸੀ ਤਾਂ ਹੋਣੀ ਹੀ ਹੈ, ਇਹ ਸਭ ਜਾਣਦੇ ਨੇ। ਫਿਲਹਾਲ ਦੇ ਲਈ ਦੋਸਤੋ ਤੁਹਾਡਾ ਕੀ ਕਹਿਣਾ ਸਾਡੀ ਵੀਡੀਓ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਤੇ ਐਵੇਂ ਦੀਆਂ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇੱਕ ਲੱਖ ਦੇ ਕਰੀਬ ਨੇ। ਧੰਨਵਾਦ।